ਇੱਥੋਂ ਪੈਲੀ ਜ਼ਮੀਨ ਵੇਚੀਏ, ਕਿੱਧਰ ਜਾਈਏ? ਜਾਂ ਸਰਕਾਰ ਨੂੰ ਇਹੋ ਬੇਨਤੀ ਹੈ, ਸਾਡੀਆਂ ਪੈਲੀਆਂ ਇਨਕੁਆਇਰ ਕਰੇ, ਸਾਨੂੰ ਪਾਸੇ ਦੇਵੇ, ਆ ਦਰਿਆ ਬਣਾਵੇ। ਜਿਹੜੀ ਮਗਰਲੇ ਬੰਨੇ ਹੈੜਾਂ ਤੇ ਪਝੱਤਰ ਸੌ ਕਿੱਲਾ ਬਣੀ ਪਈ ਆ ਪੈਲੀ, ਸਰਕਾਰ ਦੀ ਪੈਲੀ ਆ, ਉਹਨੂੰ ਡੂੰਘਾ ਕਰਨ, ਉਹ ਸਮੁੰਦਰ ਨੂੰ ਬਣਾਉਣ, ਉੱਥੇ ਪਾਣੀ ਕੰਟਰੋਲ ਕਰਨ। ਗਾੜਲੇ ਲੋਕਾਂ ਨੂੰ ਕਿਉਂ ਮਾਰਦੇ ਆ? ਨਾ ਪਾਕਿਸਤਾਨ ਦਾ ਲਾ ਦਿੰਦੇ ਆ, ਪਰ ਹੈੜਾਂ ਤੋਂ ਅਗਲੇ ਬੰਨੇ ਮੇਨ ਹੀ ਪਿੰਡ ਅਰਾਜੀ ਸਭਰਾ ਜੀ ਸਾਰਾ ਪਾਣੀ ਦੇ ਵਿੱਚ ਆ। ਜੇ ਟਰੈਕਟਰ ਆ ਉਹ ਸਾਡੇ ਕੋਲੇ ਲਏ, ਉਹ ਕਰਜ਼ਾ ਚੁੱਕ ਚੁੱਕ ਲਏ ਆ। ਸਟੈਟੀਆਂ ਸਾਡੀਆਂ ਉਹ ਕਿੱਥੋਂ ਤਾਰਾਂਗੇ? ਸਟੈਟੀਆਂ ਵਾਲੇ ਗੇੜੇ ਹੀ ਮਾਰ ਲੱਗ ਪਏ, ਸਟੈਟੀਆਂ ਤਾਰੋ, ਲਿਮਟਾਂ ਵਾਲੇ ਮਾਰ ਲੱਗ ਪਏ, ਕਿੱਥੋਂ ਤਾਰਾਂਗੇ ਦੱਸੋ? ਤੇ ਜੇ ਕੋਈ ਆਉਂਦਾ, ਕਹਿੰਦੇ ਤੁਹਾਡੀ ਪੈਲੀ ਹੈਗੀ ਫਲਾਣੇ ਦੇ ਪੈਲੀ, ਬੀਜਾਂ ਕਿੱਥੋਂ ਬਾਬਾ ਜੀ? ਸਾਡੇ ਕੋਲੇ ਕੁਝ ਨਹੀਂ ਹੈਗਾ, ਫਸਲ ਰਹਿ ਨਹੀਂ ਗਈ ਬਾਬਾ ਜੀ। ਕੈਮਰਾ ਵਿਖਾ ਸਕਦੇ, ਮਗਰਲੇ ਬੰਨੇ ਪਾਣੀ ਅਜੇ ਵੀ ਢੰਨ ਪਈ ਪਈ ਹੈ, ਘਰ ਦੇ ਲਾਗੇ ਜ਼ਮੀਨ ਆ। ਇੱਕ ਮਹੀਨਾ ਤੇ ਬਾਰਾਂ ਦਿਨ ਪਾਣੀ ਚੱਲਦਾ ਰਿਹਾ ਇੱਥੋਂ ਜੀ। ਤੇ ਜਿਹੜੇ ਡੰਗਰਾਂ ਦਾ ਬਹੁਤ ਮੰਦਾ ਹਾਲ ਆ। ਜਿਹੜੇ ਗੁਰੂ ਦੇ ਸਿੰਘ ਉਹਨਾਂ ਸਾਡੇ ਲਈ ਸਾਰਾ ਕੁਝ ਬਚਾਇਆ ਵਾ, ਚਾਰ ਵੀ, ਤੂੜੀ ਵੀ, ਸਾਰਾ ਕੁਛ। ਤੂੜੀ ਵੀ ਸਾਡੀ ਖਰਾਬ ਹੋ ਚੱਕੀ, ਇੱਕ ਸੌ ਪੰਜ ਟਰਾਲੀਆਂ ਤੂੜੀ ਦੀਆਂ। ਤੇ ਨਾ ਇੱਥੇ ਕੋਈ ਸਰਕਾਰ ਤੇ ਅਜੇ ਤੱਕ ਨਹੀਂ ਆਈ ਇੱਥੇ। ਇੱਕ ਇੱਕ ਬੋਰੀ ਉਹਨਾਂ ਮਾਰਕਫੈੱਡ ਤੋਂ ਲੈ ਕੇ ਦਿੱਤੀ ਆ ਸਰਕਾਰ ਨੇ, ਜਿਹੜੀ ਆਪਦੇ ਕੋਲੋਂ ਲੈ ਕੇ ਦਿੱਤੀ ਆ, ਨਹੀਂ ਤੇ ਪਿੰਡਾਂ ਚੋਂ ਉਗਰਾਹੀਆਂ ਕਰਕੇ ਉਹ ਸਰਪੰਚਾਂ ਪੰਚਾਂ ਨੂੰ ਕਹਿ ਕੇ ਉਹ ਵਰਤਾਈਆਂ ਵਾ, ਆਪ ਕੁਝ ਨਹੀਂ ਕੀਤਾ ਅਜੇ ਤੱਕ। ਇੱਥੇ ਕੋਈ ਨਹੀਂ ਸਾਡੇ ਬੌੜਿਆ।
ਵੀ ਬਹੁਤ ਹਾਲਾਤ ਜਿਹੜੇ ਮਾੜੇ ਆ ਸਾਰਿਆਂ ਦੇ।
ਠੀਕ ਹੈ ਜੀ।
ਚਲੋ ਅਸੀਂ ਤਾਂ ਖੜੇ ਇੱਥੋਂ ਆਏ ਨੂੰ, ਜਿੱਧਰ ਮਰਜ਼ੀ ਵੇਖੀ ਜਾਊਗਾ ਦਿਸੀ ਜਾਂਦਾ।
ਹਾਂਜੀ।
ਸਾਰੇ ਲੋਕਾਂ ਦੇ ਹਾਲਤ ਵੀ ਆ ਅਰਾਜੀ ਸਭਰਾ ਤਾਂ ਜ਼ਿਆਦਾ ਕਰਕੇ ਆ।
ਠੀਕ ਹੈ ਜੀ।
ਤੇ ਪਿੱਛੇ ਫਤਿਹਗੜ੍ਹ ਸਭਰਾ ਦੇ ਆ, ਉੱਥੇ ਵੀ ਢਾਹ ਲੱਗੀ ਪਈ ਆ, ਬਹੁਤ ਔਖਾ ਕੰਮ ਹੋਇਆ ਪਿਆ।
ਠੀਕ ਹੈ ਜੀ।
ਤੇ ਇਹਨਾਂ ਦੀ ਹਮਾਇਤ ਹੀ ਅੱਜ ਕੋਈ ਕਰੇ।
ਹਾਂਜੀ।
ਵੀ ਪਹਿਲਾਂ ਤਾਂ ਪਾਣੀ ਹੋ ਤਾਂ ਆਉਂਦਾ ਹੀ ਕੋਈ ਨਹੀਂ ਨਾ, ਜਿੱਥੇ ਆਉਣਾ ਕੀ ਨਾ ਨਾ ਕੋਈ ਡੰਗਰ ਦਾ ਦਾ ਚਾਰਾ ਤੇ ਨਾ ਕੋਈ ਔਖਾ ਸੀ।
ਹੂੰ
ਹੁਣ ਚਲੋ ਰਸਤੇ ਬਣ ਗਏ ਆ, ਪਾਣੀ ਪੂਣੀ ਕੱਢ ਸੁੱਕ ਗਿਆ ਤੇ ਉਹ ਪੈਲੀਆਂ ਪੂਲੀਆਂ ਬਣਾਈਆਂ ਜਾਣ ਇਹਨਾਂ, ਕੋਈ ਤੇਲ ਖਾਦ ਬੀਜ ਕੋਈ ਦਿੱਤਾ ਜਾਵੇ। ਤੇ ਜਿਹੜੀ ਰੇਤਾ ਰੂਤਾ ਪਈ, ਉਹ ਜਿਵੇਂ ਸਰਕਾਰ ਕਹਿੰਦੀ ਆ ਵੀ ਉਹ ਚੁੱਕ ਲਓ ਜਿਹਦੇ ਪੈਲੀ 'ਚ ਪਈ ਆ, ਤੇ ਉਹ ਦੋ ਮਹੀਨਾ ਟਾਈਮ ਆ, ਤੇ ਅਜੇ ਤਾਂ ਉੱਥੇ ਉਹ ਟਰੈਕਟਰ ਹੀ ਨਹੀਂ ਵੜਨੇ, ਦੋ ਦੋ ਮਹੀਨੇ ਚੁੱਕਣੀ ਕਿੰਨੇ ਆ? ਹੁਣ ਜਦੋਂ ਬੰਦ ਕਰ ਦੇਣਾ, ਨਾਲੇ ਉਹ ਰੇਤ ਚੁੱਕਣ ਵਾਲੀ ਹੈ ਹੀ ਨਹੀਂ ਗੀ ਰੇਤਾ, ਉਹ ਗਾਰ ਆ, ਮਿੱਟੀ ਆ। ਤੇ ਉਹ ਸਰਕਾਰ ਆਪ ਹੀ ਕਰੇ ਜੋ ਕਰੇ, ਇਹਨਾਂ ਨੂੰ ਤਾਂ ਜ਼ਮੀਨ ਚਾਹੀਦੀ ਹੈ ਜਾਂ ਕੋਈ ਦਾ ਕਰਕੇ ਤੇ ਉਹ ਪੱਕਾ ਕੀਤਾ ਜਾਵੇ ਕਿ ਹਾਲੇ ਦਾ ਮਸਲਾ ਪਾਣੀ ਪੂਣੀ ਨਿਕਲਦਾ ਹੋ ਜੇ, ਜਿਹੜਾ ਹਰ ਵਾਰੀ ਨੁਕਸਾਨ ਹੁੰਦਾ ਪਾਸੇ ਨਾ ਹੋਏ। ਪੈਲੀ ਖਰੀਦ ਕਰਕੇ ਤੇ ਤੇ ਨਹਿਰਾਂ ਪੁੱਟ ਦੇਣ, ਉੱਚਾ ਨੀਵਾਂ ਕਰਨ ਦਰਿਆ, ਪੱਕਾ ਕੀਤਾ ਜਾਵੇ। ਤੇ ਇਹ ਤਾਂ ਹਰ ਵਾਰੀ ਫਸਲ ਡੁੱਬਣ ਵਾਲੀ ਗੱਲ ਹੋ ਗਈ। ਹੁਣ ਉੱਨੀ ਚੋਂ ਉੱਨੀ ਤੋਂ ਤੇਈ ਆ ਗਿਆ, ਤੇਈ ਤੋਂ ਮੇਰਾ ਸਾਲ ਇੱਕ ਲੰਘਿਆ, ਫੇਰ ਉਹ ਹਾਲ।
ਹੂੰ
ਇੰਨਾ ਤਾਂ ਹੁਣ ਬੰਦਾ ਫਿਰ ਕਾਮਯਾਬ ਹੋ ਨਹੀਂ ਸਕਦਾ।
ਬਿਲਕੁਲ।
ਪੰਦਰਾਂ ਪੰਦਰਾਂ ਲੱਖ ਦਾ ਜਿਹਦਾ ਨੁਕਸਾਨ ਹੋਏ, ਵੀਹ ਵੀਹ ਲੱਖ ਦਾ, ਫਿਰ ਕਿਵੇਂ ਪੂਰਾ ਫੁੱਲ? ਇਹ ਤਾਂ ਹੁਣ ਸਰਕਾਰਾਂ ਨੂੰ ਚਾਹੀਦਾ। ਚਲੋ ਸੰਸਥਾਵਾਂ ਦੇ ਤਾਂ ਅਸੀਂ ਧੰਨਵਾਦ ਕਰਦੇ ਹਾਂ ਜੀ, ਜਿੰਨੇ ਜੋਗੇ ਉਹ ਕਰੀ ਜਾਂਦੇ ਆ। ਕੰਮ ਤਾਂ ਸਰਕਾਰਾਂ ਦਾ ਏ।
ਬਿਲਕੁਲ।
ਸਰਕਾਰ ਹੀ ਕੋਈ ਕਰਨਾ ਚਾਹਵੇ ਤਾਂ ਕਰ ਸਕਦੀ ਆ।
ਠੀਕ।
ਤੇ ਜੇ ਹੁਣ ਸਰਕਾਰ ਜਾਂ ਕੋਈ ਵੀ ਸਰਪੰਚ ਦੇਣ ਸਾਨੂੰ ਫੰਡ ਜਿਹੜਾ ਉਹਨਾਂ ਕੋਲ ਪਿਆ ਤੇ ਉਹ ਇਹਨਾਂ ਨੂੰ ਵੰਡੀਏ, ਤੇ ਉਹਦੇ ਨਾਲ ਫਿਰ ਦਿਸਣ ਡਿਆ ਸਰਿਆ ਪਿਆ ਕੰਮ ਜਿਹੜਾ ਹੋਣਾ ਉਹਦਾ।
ਹੂੰ ਬਿਲਕੁਲ।
ਅੱਗੇ ਹੁਣ ਤੁਸੀਂ ਸਿਆਣੇ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਬਿਕਰਮਜੀਤ ਸਿੰਘ ਹੈ, ਪਿੰਡ ਅਰਾਜੀ ਸਭਰਾ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਹਾਂਜੀ।
ਸਾਡੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਬਹੁਤ ਨੁਕਸਾਨ ਹੋਇਆ ਸੀ। ਉਦੋਂ ਵੀ ਹੜ੍ਹ ਆਏ, ਸਾਰੀ ਜ਼ਮੀਨ ਉਦੋਂ ਵੀ ਖਰਾਬ ਹੋ ਗਈ। ਉਦੋਂ ਵੀ ਬਾਈ ਲੱਖ ਰੁਪਏ ਸਾਡਾ ਖਰਚਾ ਆਇਆ। ਤੇ ਚੌਵੀ ਦੇ ਵਿੱਚ ਜਿਹੜਾ ਦਰਿਆ ਵਾਲੀ ਸਾਡੀ ਪੈਲੀ ਪੰਦਰਾਂ ਕਿੱਲੇ ਥਾਂ, ਉਹਦੇ 'ਚ ਫੇਰ ਪਾਣੀ ਨਾਲ ਮਾਰ ਹੋ ਗਈ, ਕਣਕ ਵੀ ਨਹੀਂ ਹੋਈ। ਹੁਣ ਜਿਹੜੀ ਪੰਦਰਾਂ ਕਿੱਲੇ ਘਰ ਕੋਲੇ, ਇਹਦੇ 'ਚ ਵੀ ਬਹੁਤ ਗਾਰ ਚੜ ਗਈ ਹੈ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਗਾੜੀ ਕਿ ਕੋਈ ਸੰਸਥਾ ਜਾਂ ਸਰਕਾਰ ਕੋਈ ਸਾਡੀ ਮਦਦ ਕਰੇ, ਕਣਕ ਬਚਾਵੇ। ਸਾਡੀ ਜਿਹੜੀ ਰੇਤ ਆ ਉੱਥੇ ਪੰਜ ਪੰਜ ਫੁੱਟ ਚੜੀ ਬਾਰਾਂ ਪੰਦਰਾਂ ਕਿੱਲਿਆਂ ਦੇ ਵਿੱਚ, ਉਹ ਚੁੱਕਣ ਵਾਲੀ ਹੈ ਜੀ। ਤੇ ਜਿਹੜੇ ਘਰ ਦੇ ਹਾਲਾਤ ਆ ਉਹ ਵੀ ਮਾੜੇ ਆ, ਕਿਉਂਕਿ ਉਹ ਲੈਂਟਰ ਪਾੜ ਚੁੱਕੇ ਆ। ਡੰਗਰ ਆ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਮੜੀਆਂ ਵਿੱਚ ਬੰਨ ਛੱਡੇ ਆ, ਉਹਦੇ ਡੰਗਰ ਵੀ ਖਰਾਬ ਹੋਏ ਆ, ਮਰੇ ਆ, ਦੋ ਤਿੰਨ ਮੱਝਾਂ ਮਰੀਆਂ, ਗਾਂ ਮਰੀ। ਅੱਜ ਤੱਕ ਸਾਨੂੰ ਕਿਸੇ ਨੇ ਫੋਟੋਆਂ ਪਾ ਦਿਓ, ਉਹ ਕਰ ਦਿਓ, ਸਰਕਾਰ ਕਰੀ ਜਾਂਦੀ, ਅੱਜ ਤੱਕ ਕੁਝ ਨਹੀਂ ਮਿਲਿਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸੰਸਥਾਵਾਂ ਅੱਗੇ ਕਿ ਸਾਨੂੰ ਕੁਛ ਨਾ ਕੁਛ ਸਹਾਇਤਾ ਕੀਤੀ ਜਾਵੇ, ਜਿਹੜੀ ਸਾਡੀ ਪੈਲੀ ਉਹ ਬਚਾਈ ਜਾਵੇ। ਕਿੱਥੋਂ ਇੰਨਾ ਖਰਚਾ ਲਈਏ? ਹਰ ਵਾਰੀ ਪੱਚੀ ਤੀਹ ਲੱਖ ਰੁਪਈਆ ਐਰਕੀ ਤੋਂ ਖਰਚਾ ਅਸੀਂ ਕਿੱਥੋਂ ਕਰ ਲਾਂਗੇ? ਦੋ ਹਜ਼ਾਰ ਤੇਈ ਦੇ ਵਿੱਚ ਵੀ ਕੀਤਾ ਵਾ। ਜੇ ਟਰੈਕਟਰ ਆ ਉਹ ਸਾਡੇ ਕੋਲੇ ਲਏ, ਉਹ ਕਰਜ਼ਾ ਚੁੱਕ ਚੁੱਕ ਲਏ ਆ। ਸਟੈਟੀਆਂ ਸਾਡੀਆਂ ਉਹ ਕਿੱਥੋਂ ਤਾਰਾਂਗੇ? ਸਟੈਟੀਆਂ ਵਾਲੇ ਗੇੜੇ ਵੀ ਮਾਰ ਲੱਗ ਪਏ, ਸਟੈਟੀਆਂ ਤਾਰੋ, ਲਿਮਟਾਂ ਵਾਲੇ ਮਾਰ ਲੱਗ ਪਏ, ਕਿੱਥੋਂ ਤਾਰਾਂਗੇ ਦੱਸੋ? ਤੇ ਜੇ ਕੋਈ ਆਉਂਦਾ, ਕਹਿੰਦੇ ਤੁਹਾਡੀ ਪੈਲੀ ਹੈਗੀ ਫਲਾਣੇ ਦੇ ਪੈਲੀ, ਅਸੀਂ ਬੀਜਾਂ ਕਿੱਥੋਂ ਬਾਬਾ ਜੀ? ਉਹ ਸਾਡੇ ਕੋਲੇ ਕੁਛ ਨਹੀਂ ਹੈਗਾ ਹੁਣ।
ਆ ਪੈਲੀ 'ਚ ਫਸਲ ਨਹੀਂ ਜਦੋਂ ਹੈਗੀ।
ਫਸਲ ਰਹਿ ਨਹੀਂ ਗਈ ਬਾਬਾ ਜੀ, ਕੈਮਰਾ ਵਿਖਾ ਸਕਦੇ ਮਗਰਲੇ ਬੰਨੇ ਪਾਣੀ ਅਜੇ ਵੀ ਢੰਨ ਪਈ ਪਈ ਹੈ, ਘਰ ਦੇ ਲਾਗੇ ਜ਼ਮੀਨ ਆ। ਇੱਕ ਮਹੀਨਾ ਤੇ ਬਾਰਾਂ ਦਿਨ ਪਾਣੀ ਚੱਲਦਾ ਰਿਹਾ ਇੱਥੋਂ ਜੀ।
ਹਾਂਜੀ।
ਤੇ ਜਿਹੜੇ ਡੰਗਰਾਂ ਦਾ ਬਹੁਤ ਮੰਦਾ ਹਾਲ ਆ। ਜਿਹੜੇ ਗੁਰੂ ਦੇ ਸਿੰਘ ਉਹਨਾਂ ਸਾਡੇ ਲਈ ਸਾਰਾ ਕੁਝ ਬਚਾਇਆ ਵਾ, ਚਾਰ ਵੀ, ਤੂੜੀ ਵੀ, ਸਾਰਾ ਕੁਛ। ਤੂੜੀ ਵੀ ਸਾਡੀ ਖਰਾਬ ਹੋ ਚੱਕੀ, ਇੱਕ ਸੌ ਪੰਜ ਟਰਾਲੀਆਂ ਤੂੜੀ ਦੀਆਂ।
ਹਾਂਜੀ।
ਤੇ ਨਾ ਇੱਥੇ ਕੋਈ ਸਰਕਾਰ ਤੇ ਅਜੇ ਤੱਕ ਨਹੀਂ ਆਈ ਇੱਥੇ। ਇੱਕ ਇੱਕ ਬੋਰੀ ਉਹਨਾਂ ਮਾਰਕਫੈੱਡ ਤੋਂ ਲੈ ਕੇ ਦਿੱਤੀ ਆ ਸਰਕਾਰ ਨੇ, ਜਿਹੜੀ ਆਪਦੇ ਕੋਲੋਂ ਲੈ ਕੇ ਦਿੱਤੀ ਆ, ਨਹੀਂ ਤੇ ਪਿੰਡਾਂ ਚੋਂ ਉਗਰਾਹੀਆਂ ਕਰਕੇ ਉਹ ਸਰਪੰਚਾਂ ਪੰਚਾਂ ਨੂੰ ਕਹਿ ਕੇ ਉਹ ਵਰਤਾਈਆਂ ਵਾ, ਆਪ ਕੁਛ ਨਹੀਂ ਕੀਤਾ ਅਜੇ ਤੱਕ। ਇੱਥੇ ਕੋਈ ਨਹੀਂ ਸਾਡੇ ਬੌੜਿਆ। ਇਸ ਕਰਕੇ ਤੁਹਾਡੇ ਗਾੜੀ ਬੇਨਤੀ ਕਰਦੇ ਆ, ਜਿਹੜੇ ਗੁਰੂ ਦੇ ਸਿੰਘ ਉਹਨਾਂ ਗਾੜੀ ਕਰਦੇ ਆ, ਕੋਈ ਵੀ ਵੀਰ ਆ ਜਿਹੜਾ ਸਾਡੀ ਬਾਂਹ ਫੜ ਸਕਦਾ, ਉਹਦੇ ਗਾੜੀ ਮਿੰਨਤੀ ਆ ਸਾਡੀ ਕਿ ਸਾਡੀ ਜਿਹੜੀ ਠਾੜ ਵਾਲੀ ਪੈਲੀ 'ਚ ਰੇਤਾਂ ਪੈ ਚੁੱਕੀ ਆ ਪੰਜ ਪੰਜ ਫੁੱਟ, ਉਹ ਚੁਕਾਈ ਜਾਵੇ, ਉਹ ਕਿਸੇ ਹਿਸਾਬ ਨਾਲ ਸਾਡੀ ਫਸਲ ਬੀਜੀ ਜਾਵੇ ਜੀ। ਪਰ ਦੋ ਹਜ਼ਾਰ ਤੇਈ ਸਾਨੂੰ ਕੁਝ ਨਹੀਂ ਮਿਲਿਆ। ਆਪਦੇ ਕੋਲੋਂ ਅਸੀਂ ਪੰਦਰਾਂ ਸੋਲਾਂ ਲੱਖ ਰੁਪਈਆ ਖਰਚਾ ਲਾਇਆ। ਐਰਕੀ ਤੋਂ ਝੋਨਾ ਐਰਕੀ ਤੋਂ ਹੀ ਬੀਜਿਆ ਸਾਢੇ ਸੱਤ ਲੱਖ ਰੁਪਈਆ ਲਾ ਕੇ, ਤੇ ਪਾਣੀ ਫੇਰ ਆ ਗਿਆ। ਤੇ ਪਾਣੀ ਅਗਲੀ ਵਾਰ ਨੂੰ ਪਤਾ ਨਹੀਂ ਕੀ ਬਣਨਾ ਕੀ ਨਹੀਂ, ਤੇ ਕਿੱਧਰ ਅਸੀਂ ਜਾਵਾਂਗੇ?
ਠੀਕ ਹੈ।
ਇੱਥੋਂ ਪੈਲੀ ਜ਼ਮੀਨ ਵੇਚੀਏ, ਕਿੱਧਰ ਜਾਈਏ? ਜਾਂ ਸਰਕਾਰ ਨੂੰ ਇਹੋ ਬੇਨਤੀ ਹੈ, ਸਾਡੀਆਂ ਪੈਲੀਆਂ ਇਨਕੁਆਇਰ ਕਰੇ, ਸਾਨੂੰ ਪਾਸੇ ਦੇਵੇ, ਆ ਦਰਿਆ ਬਣਾਵੇ। ਜਿਹੜੀ ਮਗਰਲੇ ਬੰਨੇ ਹੈੜਾਂ ਤੇ ਪਝੱਤਰ ਸੌ ਕਿੱਲਾ ਬਣੀ ਪਈ ਆ ਪੈਲੀ, ਉਹ ਸਰਕਾਰ ਦੀ ਪੈਲੀ ਆ, ਉਹਨੂੰ ਡੂੰਘਾ ਕਰਨ, ਉਹ ਸਮੁੰਦਰ ਨੂੰ ਬਣਾਉਣ, ਉੱਥੇ ਪਾਣੀ ਕੰਟਰੋਲ ਕਰਨ। ਗਾੜਲੇ ਲੋਕਾਂ ਨੂੰ ਕਿਉਂ ਮਾਰਦੇ ਆ? ਨਾ ਪਾਕਿਸਤਾਨ ਦਾ ਲਾ ਦਿੰਦੇ ਆ, ਪਰ ਹੈੜਾਂ ਤੋਂ ਅਗਲੇ ਬੰਨੇ ਮੇਨ ਹੀ ਪਿੰਡ ਅਰਾਜੀ ਸਭਰਾ ਜੀ ਸਾਰਾ ਪਾਣੀ ਦੇ ਵਿੱਚ ਆ।
ਠੀਕ ਹੈ।
ਕਈਆਂ ਦੇ ਇੱਥੇ ਛੱਤਾਂ ਡਿੱਗ ਪਈਆਂ ਵਾ, ਕਈਆਂ ਦੇ ਘਰ ਡਿੱਗ ਪਏ, ਕਈਆਂ ਦੇ ਡੰਗਰ ਰੁੜ ਗਏ ਆ, ਕਈ ਮਹੀਨਾ ਮਹੀਨਾ ਗੁਰਦਾਰੇ ਰਹਿੰਦੇ ਰਹੇ। ਇੱਥੇ ਕੋਈ ਬੌੜਿਆ ਹੀ ਨਹੀਂ ਜੀ। ਇੱਕ ਤੁਸੀਂ ਆਏ ਹੋ ਜਿਹੜੀ ਸਾਡੀ ਵੀਡੀਓ ਬਣਾ ਰਹੇ, ਤੁਹਾਡਾ ਬਹੁਤ ਧੰਨਵਾਦ ਹੈ ਤੁਹਾਡਾ ਜੀ।
ਠੀਕ ਹੈ ਜੀ। ਤੇ ਬਾਈ ਜੀ, ਇੱਕ ਨਾਮ ਆਪਣਾ ਦੁਬਾਰਾ ਦੱਸਿਓ।
ਮੇਰਾ ਨਾਮ ਬਿਕਰਮਜੀਤ ਸਿੰਘ ਹੈ ਜੀ, ਪਿੰਡ ਅਰਾਜੀ ਸਭਰਾ, ਜ਼ਿਲ੍ਹਾ ਫਿਰੋਜ਼ਪੁਰ ਜੀ।
ਠੀਕ ਹੈ ਜੀ। ਤੇ ਇੱਕ ਮੋਬਾਈਲ ਨੰਬਰ ਵੀ ਬੋਲਿਓ ਬਾਈ ਜੀ।
ਪਚਾਨਵੇਂ ਨੌਂ ਸਤਾਈ ਜੀ ਪੰਦਰਾਂ ਚਾਰ ਪੰਦਰਾਂ।
ਪਚਾਨਵੇਂ ਨੌਂ ਸਤਾਈ ਪੰਦਰਾਂ ਚਾਰ ਪੰਦਰਾਂ।
ਪੰਦਰਾਂ ਚਾਰ ਪੰਦਰਾਂ। ਹਾਂਜੀ।
ਠੀਕ ਹੈ ਬਾਈ ਜੀ, ਧੰਨਵਾਦ।